ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਵੀਰਾਂ ਦਾ ਸਵਾਗਤ ਹੈ ਆਪਣੇ ਚੈਨਲ ਮਹਿਤਾਬ ਡੇਅਰੀ ਫਾਰਮ ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਪਿੰਡ ਵੀਲਾ ਤੇਜਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ। ਆਪਾਂ ਪਹੁੰਚੇ ਹਾਂ ਫੌਜੀ ਫਾਰਮ ਤੇ ਤੇ ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਅੱਠ ਨੌ ਨਗ ਦਿਖਾਵਾਂਗੇ। ਇੱਕ ਬਿਲਕੁਲ ਤਾਜ਼ੀ ਸੂਈ ਆ ਤੇ ਬਾਕੀ ਜਿਹੜੀਆਂ ਸਾਰੀਆਂ ਗੱਬਣਾਂ ਤਿਆਰ ਜਰਸੀਆਂ ਦਿਖਾਵਾਂਗੇ। ਤੇ ਆਪਾਂ ਪਹੁੰਚੇ ਹਾਂ ਵੀਰ ਮਨਦੀਪ ਦੇ ਕੋਲ ਤੇ ਆਜੋ ਕਰਦੇ ਹਾਂ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਬੜੀ ਬਾਬਾ ਬੁੱਢਾ ਸਾਹਿਬ ਦੀ ਕਿਰਪਾ ਜੀ।
ਕਿਰਪਾ ਹੀ ਚਾਹੀਦੀ ਆ ਜੀ।
ਹਾਂਜੀ।
ਤੇ ਬਾਈ ਜੀ, ਆਪਣਾ ਨਾਮ ਦੱਸ ਦਿਓ ਇੱਕ ਨਾ।
ਨਾਮ ਦੀਪ ਸਿੰਘ ਜੀ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ ਜੇ। ਪਿੰਡ ਸਾਡਾ ਵੀ ਤੇਜਾ ਵਾ, ਰਹਿੰਦੇ ਆਪਾਂ ਮਾਲੇਵਾਲ ਦੇ ਪੁਲ ਤੇ ਆ। ਜਦੋਂ ਫਤਿਹਗੜ੍ਹ ਚੂੜੀਆਂ ਤੋਂ ਤਿੰਨ ਕਿਲੋਮੀਟਰ ਆ ਮਾਲੇਵਾਲ ਦਾ ਪੁਲ, ਡੇਰਾ ਬਾਬਾ ਨਾਨਕ ਰੋਡ ਆ ਜੀ।
ਠੀਕ ਹੈ ਜੀ। ਅੱਛਾ ਜੀ। ਠੀਕ ਹੈ, ਠੀਕ ਹੈ ਜੀ।
ਆਪਣੇ ਕੋਲ ਚੌਵੀ ਘੰਟੇ ਚੌਦਾਂ ਪੰਦਰਾਂ ਜਾਨਵਰ ਖੜੇ ਰਹਿੰਦੇ ਆ।
ਅੱਛਾ ਜੀ।
ਤੇ ਅੱਜ ਦਸ ਵਹਿੜਾਂ ਦਿਖਾਵਾਂਗੇ, ਤਿੰਨ ਵੱਛੀਆਂ ਆਪਣੀਆਂ ਆ ਰਹੀਆਂ ਵੀਰ ਜੀ, ਜਰਸੀਆਂ ਵੀਹ ਵੀਹ ਕਿਲੋ ਵਾਲੀਆਂ।
ਅੱਛਾ, ਠੀਕ ਹੈ, ਠੀਕ ਹੈ ਜੀ।
ਤੇ ਗੱਡੀ ਲੇਟ ਹੋ ਗਈ ਆ ਵੱਡੇ ਵੀਰ ਜੀ, ਤੇ ਆਪਾਂ ਉਹ ਜਿਹੜਾ ਕੋਈ ਵੀਰ WhatsApp ਤੇ ਮੈਸੇਜ ਕਰਦੇ, ਜਿਹੜੇ ਨੰਬਰ ਸਕਰੀਨ ਤੇ ਚੱਲਦੇ ਆ, ਤੇ ਉਹ ਆਪਾਂ ਦੀ ਆਪਾਂ ਵੀਡੀਓ ਪਾ ਦਾਂਗੇ।
ਹਾਂਜੀ ਹਾਂਜੀ। ਠੀਕ ਹੈ ਜੀ।
ਹੁਣ ਇੱਕ ਆਪਾਂ ਖੀਰੀ ਝੋਟੀ ਦਿਖਾਉਣੀ ਆ। ਵੱਛੀਆਂ ਆਪਣੇ ਕੋਲ ਵੀਹ ਵੀਹ ਕਿਲੋ ਵਾਲੀਆਂ ਵੱਡੀਆਂ ਵੱਛੀਆਂ ਦੋ।
ਠੀਕ ਹੈ ਜੀ। ਇੱਕ ਨਾ ਫੋਨ ਨੰਬਰ ਬੋਲ ਦਿਓ ਆਪਣਾ।
ਜਲ ਫੋਨ ਨੰਬਰ ਅਠਾਨਵੇਂ ਸੱਤ ਉਨੱਤੀ ਜ਼ੀਰੋ ਉਨੱਤੀ ਜ਼ੀਰੋ ਪੰਜ।
ਠੀਕ ਹੈ ਜੀ।
ਹਾਂਜੀ
ਤੇ ਇੱਥੋਂ ਝੋਟੀ ਤੋਂ ਕਰੀਏ ਸ਼ੁਰੂਆਤ?
ਵੀਰ ਜੀ, ਝੋਟੀ ਆ ਪਹਿਲਣ ਕੱਟੀ, ਖੀਰੀ ਤੋਂ ਦੋਂਦੀ ਦੇ ਦੰਦ ਕੱਢ ਰਹੀ ਆ।
ਅੱਛਾ ਜੀ। ਠੀਕ ਹੈ ਜੀ।
ਤੇ ਸਿੰਗ ਵੇਖ ਲਾ, ਚੈਂਪੀਅਨ ਰਿੰਗ ਵਾਲਾ ਸਿੰਗ ਲੱਗਾ।
ਠੀਕ ਹੈ। ਲਓ ਜੀ, ਜੈਡ ਬਲੈਕ ਆ ਗਈ ਤੇ ਨਿੱਘਾ ਨਿੱਘਾ ਜਿਹਾ ਸਿੰਗ ਆ।
ਅੰਕਲ ਤੋਰਿਓ।
ਤੇ ਬਈ ਕਿੰਨਾ ਟਾਈਮ ਲੈ ਜੂ ਅਜੇ?
ਤੇ
ਇਹ ਮਹੀਨਾ ਲੈਂਦੀ ਝੋਟੀ।
ਹਲੇ ਮਹੀਨਾ ਕੱਟੀ ਲੈਂਦੀ ਆ। ਤੇ ਵੀਰ ਜੀ ਠੰਡੀ ਏਦਾਂ ਜਿੱਦਾਂ ਗਾਵਾਂ ਹੁੰਦੀਆਂ, ਵੇਖੋ ਠੰਡੀ ਇੰਨੀ ਕਿਆ ਕੱਟੀ।
ਲਓ ਜੀ, ਸ਼ਾਨ ਬਿਲਕੁਲ ਸ਼ਾਂਤ ਸੁਭਾਅ ਆ ਤੇ ਚੈੱਕ ਕਰ ਸਕਦੇ। ਬਾਕੀ ਥਣ ਥੁਣ ਵੀ ਚੰਗਾ ਕੱਢ ਜਾਣਾ ਕਰਮ ਵਾਲੀ ਨੇ।
ਇਧਰ ਤੋਰ। ਤੇ ਬਰੀਕੀਆਂ ਇੰਨੀਆਂ ਕਿ ਆ ਐ ਲੂਆਂ ਬਰੀਕ ਇਹਦਾ, ਚਮੜੀ ਬਰੀਕ ਆ ਜਿੱਦਾਂ।
ਠੀਕ ਹੈ। ਲਓ ਜੀ, ਪਤਲੇ ਚੰਮ ਵਾਲੀ ਆ।
ਦੁੱਧ ਵਾਲੀਆਂ ਨਿਸ਼ਾਨੀਆਂ ਇੱਥੋਂ ਪਤਾ ਲੱਗ ਜਾਂਦਾ।
ਤੇ ਬਾਕੀ ਪਿੰਡੇ ਦੇ ਵੀ ਨਾੜਾਂ ਨੂੜਾਂ ਜਿਹੜੀਆਂ ਕਾਫੀ ਆ ਗਈਆਂ ਵਾ। ਤੇ ਪੂਰਾ ਇੱਕ ਮਹੀਨਾ ਜੇ ਕੱਚੀ ਆ ਤੇ ਥਣ ਥੁਣ ਬਹੁਤ ਹੀ ਚੰਗਾ ਕੱਢ ਜਾਣਾ ਕਰਮ ਵਾਲੀ ਨੇ।
ਢੇਲ ਢੂਲ ਵੇਖ ਲਓ ਕਿਸ ਤਰ੍ਹਾਂ ਕੱਟੀ ਨੂੰ ਜੇ।
ਲਓ ਜੀ, ਢਿੱਲਾਂ ਢਿੱਲਾਂ ਜਿਹੜੀਆਂ ਕਾਫੀ ਅਜੇ ਸਾਰੀਆਂ ਕਵਰ ਕਰਨੀਆਂ ਵਾ।
ਜਮਾਂ ਵਰਕਰ ਕੀ ਆ ਚਮੜੀ ਇਹਦੀ ਕੱਟੀ ਦੀ,
ਫੜਿਓ ਪੂਛ ਮੜੀ।
ਕੱਟੀ ਜਮਾਂ ਹੀ ਵਰਕਰ ਕੀ ਆ ਵੀਰ ਜੀ, ਵੇਖੋ ਚਮੜੀ।
ਲਓ ਬਾਈ ਜੀ, ਲਾਗੇ ਤੋਂ ਤੁਸੀਂ ਚੈੱਕ ਕਰ ਸਕਦੇ ਥਣਾਂ ਦਾ ਸਾਈਜ਼ ਗੈਪ ਬਹੁਤ ਹੀ ਚੰਗਾ ਕੱਢ ਜਾਣਾ ਕਰਮ ਵਾਲੀ ਨੇ।
ਸਾਹਮਣਾ ਲੱਗ
ਇਹ ਕੀ ਮੁੱਲ ਕਰਨਾ ਵੀਰ ਜੀ ਇਹਦਾ ਫਿਰ?
ਵੀਰ ਜੀ ਮੁੱਲ ਜਾਇਜ਼ ਕਰਨਾ, ਪਹਿਲੀ ਵੀਡੀਓ ਤੁਹਾਡੇ ਚੈਨਲ ਤੇ।
ਹਾਂਜੀ ਹਾਂਜੀ ਹਾਂਜੀ।
ਝੋਟੀ ਦੇ ਵੇਖਦੀ ਅੱਸੀ ਦੀ, ਨੱਬੇ ਦੀ ਵੀ, ਪਰ ਆਪਾਂ ਜਾਇਜ਼ ਦੇ ਦੇਣੀ ਆ, ਪਝੱਤਰ ਦੀ ਕੱਟੀ ਦੇ ਦਈਏ।
ਅੱਛਾ ਜੀ। ਦੱਸੋ ਫਿਰ।
ਅੱਗੋਂ ਤੁਸੀਂ ਦੱਸ ਦਿਓ।
ਨਹੀਂ ਕਰੀਏ ਹੋਰ ਥੋੜਾ ਜਿਹਾ ਮਾਨਤਾਨ।
ਕਿਹੜੇ ਵੀਰ ਨੇ ਵੀਹ ਪੰਜੀ ਦਿਨ ਵੀਹ ਪੰਜੀ ਦਿਨ ਵੀਰ ਨੇ ਸਾਂਭ ਲੈਣੀ ਹੈ ਨਾ ਕੱਟੀ, ਜਿਹੜਾ ਵੀਰ ਤਿਆਰ ਕਰ ਲੂਗਾ ਨਾ, ਨੱਬੇ ਪਚਾਨਵੇਂ ਦੀ ਜਿੱਥੇ ਮਰਜ਼ੀ ਵੇਚ ਲੇ।
ਹਾਂਜੀ, ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ। ਲਓ ਜੀ, ਸਾਂਭ ਛੱਡਤੀ ਹੈ ਬਾਕੀ।
ਨਿੱਘਾ ਨਿੱਘਾ ਰਿੰਗ ਵਾਲਾ ਸਿੰਗ ਲੱਗਾ, ਚੈਂਪੀਅਨ ਚੈਂਪੀਅਨ ਝੋਟੀ ਆ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਤੁਸੀਂ ਕਰਾ ਲਓ ਵੱਡੇ ਵੀਰ ਜੀ।
ਬਾਈ ਕਰੀਏ ਮਾਨਤਾਨ ਥੋੜਾ ਜਿਹਾ, ਦੋ ਛੱਡ ਦਈਏ ਚੋਂ।
ਵੀਰ ਜੀ ਬਹੱਤਰ ਦੀ ਕੱਟੀ ਹਾਂ ਨਾ ਹੀ ਦੇ ਦਾਂਗੇ।
ਠੀਕ ਹੈ, ਲਓ ਭਾਜੀ ਬਹੱਤਰ ਹਜ਼ਾਰ ਦੀ ਕੋਈ ਸਾਂਭਣ ਵਾਲਾ ਭਰਾ ਲੈ ਜੇ ਤੇ ਗਾਂ ਚਲੋ ਚੰਗੇ ਰੁਪਈਆਂ ਦੀ ਆ, ਤੇ ਘਰ ਜਿਹਨੇ ਸਾਂਭਣੀ ਉਹਦੇ ਵਾਸਤੇ ਵੀ ਬਹੁਤ ਚੰਗੀ ਆ। ਤੇ ਬਿਲਕੁਲ ਜਿਹੜਾ ਨਾਰਮਲ ਬਾਈ ਨੇ ਰੇਟ ਕਰਤਾ ਵਾ। ਤੇ ਆ ਜਾਓ ਹੁਣ ਦੂਜੇ ਨੰਬਰ ਤੇ। ਬਾਈ ਆਹ ਵੈੜ ਬਾਰੇ ਦੱਸਿਓ।
ਦੂਜੇ ਨੰਬਰ ਤੇ ਵੀਰ ਜੀ ਵੱਛੀ ਆ ਗਈ ਆ ਦੂਜਾ ਸੂਆ।
ਅੱਛਾ ਜੀ,
ਪਹਿਲੇ ਨੂੰ ਵੱਛੀ ਨੇ ਦੁੱਧ ਚਵਾਇਆ ਵੀਰ ਜੀ ਅਠਾਰਾਂ ਕਿਲੋ, ਐਤਕਾ ਦੂਜਾ ਸੂਆ ਵਾ, ਐਤਕਾ ਦੁੱਧ ਵੀਹ ਤੋਂ ਬਾਹਰ ਦੀ ਉਮੀਦ ਕਰਦੇ ਆ।
ਠੀਕ ਹੈ ਜੀ।
ਤੇ ਗੁਲਾਬੀ ਥਣ ਲੱਗਾ, ਇਧਰ ਨੇੜੇ ਤੋਂ ਦਿਖਾ ਦਿਓ।
ਅੱਛਾ ਜੀ। ਲਓ ਜੀ, ਫਾਰਮ ਵਾਲੀ ਵਹਿੜ ਆ ਗਈ ਆ, ਕੱਦ ਕਾਠ ਵੀ ਬਹੁਤ ਹੀ ਤਕੜਾ ਆ ਗਿਆ ਵਾ।
ਨੁਕਰੀ ਘੋੜੀ ਜਿੱਦਾਂ ਕਰਦੇ ਆ ਵੀਰ ਜੀ ਵੱਛੀ ਦਾ।
ਠੀਕ ਹੈ, ਠੀਕ ਹੈ ਜੀ। ਇਹ ਇਹ ਵੀ ਗੱਭਣ ਭਾਈ, ਕਿੰਨਾ ਟਾਈਮ ਲੈ ਜੂ ਅਜੇ?
ਇਹ ਵੀ ਵੀਰ ਜੀ ਗੱਭਣ ਵੱਛੀ ਆ, ਹਫਤਾ ਵੀਰ ਜੀ ਲੈ ਜਾਊਗੀ।
ਠੀਕ ਹੈ, ਲਓ ਜੀ ਹਫਤੇ ਦੇ ਆਸ-ਪਾਸ ਅਜੇ ਟਾਈਮ ਲੈ ਜੂਗੀ।
ਕਰੇ ਮੋਢੇ ਮੋਢੇ ਵੱਛੀ ਆ ਰਹੀ ਆ।
ਤੇ ਢਿੱਲਾਂ ਢੁੱਲਾਂ ਚੈੱਕ ਕਰ ਸਕਦੇ ਤੁਸੀਂ, ਤੇ ਥਣ ਥੁਣ ਵੀ ਬਹੁਤ ਹੀ ਸਪੈਸ਼ਲ ਲੱਗਾ, ਐਨ ਗੁਲਾਬੀ ਥਣ ਤੇ ਗਿੱਠ ਗਿੱਠ ਤੇ ਥਣ ਲੱਗਾ ਵਾ।
ਤੇ ਥਣ ਲਾਗੇ ਤੋਂ ਦਿਖਾ ਦਿਓ, ਗੁਲਾਬੀ ਥਣ ਲੱਗਾ ਕਰਮ ਵਾਲੀ ਨੂੰ। ਇਹ ਵੀਰ ਕੋਈ ਛੋਟੀ ਨਾ ਮੰਨੇ, ਵੱਡੀ ਵੱਛੀ ਆ ਜੀ।
ਨਹੀਂ ਬਿਲਕੁਲ ਬਿਲਕੁਲ ਸਹੀ ਗੱਲ ਆ ਜੀ। ਬਾਕੀ ਜਿਹੜੀ ਇੱਥੇ ਆ ਕੇ ਤੁਸੀਂ ਵੇਖੋਗੇ ਤੇ ਵੀਡੀਓ ਤੋਂ ਵੀ ਵੱਧ ਦਿਖੂਗੀ। ਤੇ ਲਾਗੇ ਤੋਂ ਵੀ ਜ਼ਰੂਰ ਆਪਾਂ ਚੈੱਕ ਕਰਾਉਂਦੇ ਹਾਂ ਥਣਾਂ ਦਾ ਸਾਈਜ਼ ਗੈਪ।
ਤੇ ਵੀਰ ਜੀ ਕਿਤੇ ਸੀਲੀਆਂ ਦਾ ਵੱਛੀ ਦਾ ਅੰਤ ਕੋਈ ਨਹੀਂ, ਭਾਵੇਂ ਪੁੱਠੇ ਬੰਨਿਆਂ ਦੀ ਬਹਿ ਜਾਓ, ਗਰਮ ਡੰਗਰ ਨਹੀਂ ਅਸੀਂ ਲਿਆਉਣਾ।
ਠੀਕ ਹੈ, ਠੀਕ ਹੈ। ਲਓ ਜੀ ਸੀਲੀਆਂ ਸੁਲੀਆਂ ਨਹੀਂ, ਬਿਲਕੁਲ ਸਹੀ ਗੱਲ ਆ ਜੀ।
ਜਿਹੜੇ ਸੀਲ ਸਲਾਗਿਆ ਵੱਛੀ ਪੁੱਠੇ ਬੰਨਿਆਂ ਦੀ ਬਹਿੰਦੇ ਆ, ਇਹਨਾਂ ਚੀਜ਼ਾਂ ਦੇ ਆਪਾਂ ਸ਼ੌਕੀਨ ਆ।
ਠੀਕ ਹੈ, ਠੀਕ ਹੈ ਜੀ।
ਦੁੱਧ ਕਿਲੋ ਘੱਟ ਵੀ ਦੇ ਦੇ, ਸੀਲ ਸਲਾਗ ਹੋਵੇ।
ਬਿਲਕੁਲ ਬਿਲਕੁਲ ਜੀ, ਇਹ ਗੱਲ ਸਹੀ ਆ।
ਹਾਂਜੀ,
ਤੇ ਇਹਦਾ ਮੁੱਲ ਬਾਈ ਫਿਰ?
ਇਹਦਾ ਮੁੱਲ ਵੀਰ ਜੀ ਵੱਛੀ ਤੇ ਵਿਕਦੀ ਆ ਵੀ ਨੱਬੇ ਪਚਾਨਵੇਂ ਦੀ, ਪਰ ਨਾ ਆਪਾਂ ਨੱਬੇ ਮੰਗਣਾ ਨਾ ਅੱਸੀ।
ਹਾਂਜੀ। ਅੱਛਾ ਜੀ,
ਇਹ ਵੱਛੀ ਦੇ ਦਈਏ ਬਹੱਤਰ ਹਜ਼ਾਰ ਦੀ, ਅੱਗੋਂ ਤੁਸੀਂ ਮਾਨਤਾਨ ਕਰਾ ਲਓ।
ਬਹੱਤਰ ਦੀ ਕਰ ਦਈਏ, ਸੱਤਰ ਅੰਦਰ ਮੈਂ ਦੇਣਾ।
ਵੀਰ ਛਿਆਹਠ ਹਜ਼ਾਰ ਦੀ ਵੱਛੀ ਹਾਂ ਨਾ ਹੀ ਦੇ ਦਾਂਗੇ।
ਠੀਕ ਹੈ, ਲਓ ਬਾਈ ਜੀ ਛਿਆਹਠ ਹਜ਼ਾਰ ਦੀ ਗੱਭਣ ਤਿਆਰ।
ਵੀਰ ਭਰਾ ਕੋਈ ਆਊਗਾ ਇਧਰ ਵੱਛੀ ਦਾ ਨਾ ਵੀਰ ਲਾਗੇ ਤੋਂ ਆਰਡਰ ਦਿਖਾ ਦੇ, ਢਿੱਲਾਂ ਢੁੱਲਾਂ ਬੜੀਆਂ ਵਾ।
ਬਿਲਕੁਲ ਬਿਲਕੁਲ ਜੀ, ਚੈੱਕ ਕਰ ਸਕਦੇ ਆ ਜੇ ਤੁਸੀਂ, ਢਿੱਲਾਂ ਢੁੱਲਾਂ ਜਿਹੜੀਆਂ ਬਹੁਤ ਹੀ ਜ਼ਿਆਦਾ ਵਾ।
ਤੇ ਜਿਹੜਾ ਵੀਰ ਭਰਾ ਆਊਗਾ ਮੌਕੇ ਤੇ ਮਾਨਤਾਨ ਖੁੱਲੇ ਹੋਣਗੇ, ਛੋਟ ਛੱਪਾ।
ਠੀਕ ਹੈ, ਲਓ ਜੀ ਮਾਨਤਾਨ ਵੀ ਬਾਈ ਕਹਿੰਦਾ ਕਿ ਮੌਕੇ ਤੇ ਹੋਰ।
ਵੀਰ ਭਰਾ ਫੋਨ ਲਾਵੇ ਕੋਈ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਤੇ ਆ ਜਾਓ ਬਾਈ ਤੀਜੇ ਨੰਬਰ ਤੇ। ਬਾਈ ਆਹ ਵੈੜ ਬਾਰੇ ਦੱਸਿਓ।
ਤੀਜੇ ਨੰਬਰ ਤੇ ਵੀਰ ਜੀ ਐਰ ਸ਼ਹਿਰ ਨਗੀਨਾ ਆ ਗਿਆ, ਕੌਲੀ 'ਚ ਪਾਣੀ ਪੀਣ ਵਾਲੀ ਆ। ਨਾ ਸਹੇ ਦਾ ਬੂਥਾ ਹੁੰਦਾ, ਨਿੱਕੀ ਜੀ ਆ, ਇੱਕੋ ਗੇੜ ਦੀ ਬੂਥੀ ਵੱਛੀ ਦੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ। ਲਓ ਬਾਈ ਜੀ ਚੈੱਕ ਕਰ ਸਕਦੇ ਤੁਸੀਂ, ਫੇਸ ਫੂਸ ਜਿਹੜਾ ਬਹੁਤ ਹੀ ਕਿਊਟ ਆ ਗਿਆ ਵਾ, ਐਰ ਸ਼ਹਿਰ ਜਰਸੀ ਦੇ ਵਿੱਚ ਆ ਗਈ।
ਵੱਛੀ ਬਾਰਾਂ ਤੇਰਾਂ ਦਿਨ ਦੀ ਵੀਰ ਜੀ ਕੱਚੀ ਆ, ਤੇ ਵੱਛੀ ਦਾ ਅੰਤ ਕੋਈ ਨਹੀਂ ਆ।
ਅੱਛਾ ਜੀ, ਇਹ ਪਹਿਲਾ ਸੂਆ ਸੂਣਾ ਨੇ?
ਕੱਚ ਪੁਣਾ ਵੱਛੀ ਦੇ ਵੀਰ ਪਹਿਲਾ ਸੂਆ ਵੀਰ, ਕੱਚ ਪੁਣਾ ਵੱਛੀ ਦੇ ਵਿੱਚ ਇੰਨਾ ਕਿਹੜਾ ਬਰੀਕੀਆਂ ਇੰਨੀਆਂ ਗਿਆ ਵੱਛੀ 'ਚ, ਕੋਈ ਹਿਸਾਬ ਹੀ ਨਹੀਂ ਆ।
ਪਹਿਲਾ। ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ ਪਹਿਲਾ ਸੂਆ ਜੇ, ਦਿਨ ਲੈ ਜੂਗੀ ਕੋਈ ਹਫ਼ਤੇ ਦੇ ਆਸ-ਪਾਸ।
ਤੋਰੀ ਜਾ
ਤੇ ਢਿੱਲਾਂ ਢੁੱਲਾਂ ਜਿਹੜੀਆਂ ਇਹਦੇ ਵੀ ਅਜੇ ਕਾਫੀ ਹਵਾਨੇ ਦੇ।
ਵੀਰ ਜੀ, ਵੀਰਾਂ ਦੀ ਡਿਮਾਂਡ ਬਹੁਤ ਹੈ, ਸ਼ਹਿਰ ਵੱਛੀਆਂ ਲਿਆ ਕੇ ਦਿਓ।
ਵੇਖੀ ਬਹੁਤ ਠੰਡੀ
ਅੱਛਾ ਜੀ,
ਹਾਂਜੀ,
ਠੰਡੀ ਆ, ਵੇਖ ਲਓ।
ਠੀਕ ਹੈ, ਠੀਕ ਹੈ। ਲਓ ਜੀ ਢਿੱਲਾਂ ਤੁਸੀਂ ਚੈੱਕ ਕਰ ਸਕਦੇ ਜੀ ਅਜੇ ਹਵਾਨੇ ਦੇ ਇਹਦੇ ਵੀ ਬੜੀਆਂ ਜ਼ਿਆਦਾ ਵਾ।
ਆ ਡਰਦੀ ਆ ਥੋੜੀ, ਉਦਾਂ ਠੰਡੀ ਆ, ਡਰਦੀ ਆ ਬਗਾਨੇ ਕੋ, ਉਦਾਂ ਠੰਡੀ ਆ।
ਠੀਕ ਹੈ, ਠੀਕ ਹੈ ਜੀ।
ਪਹਿਲੇ ਨੂੰ ਵੱਛੀ ਪਲੂਣ।
ਕਿੰਨਾ ਕੱਢ ਦੂ ਤੁਹਾਡੇ ਹਿਸਾਬ ਨਾਲ ਦੁੱਧ ਇਹ?
ਦੁੱਧ ਵੀਰ ਜੀ ਪੰਦਰਾਂ ਕਿਲੋ ਰਮਾਨ ਨਾਰਮਲ ਗਰਮੀ ਗੁਰਮੀਆਂ ਕੱਢੀ ਜਾਊਗੀ।
ਅੱਛਾ ਜੀ, ਤੇ ਇਹਦਾ ਮੁੱਲ ਫਿਰ?
ਹਾਂਜੀ ਵੀਰ ਜੀ, ਵੱਛੀ ਦੇ ਵੀ ਪੈਂਹਠ ਦੀ ਵਿਕਦੀ ਆ, ਨਾ ਸੱਠ ਕਰਨਾ ਨਾ ਪੈਂਹਠ, ਇਹ ਵੱਛੀ ਤਰਵੰਜਾ ਹਜ਼ਾਰ ਦੀ ਦੇ ਦੇਣੀ ਆ।
ਹਾਂਜੀ। ਅੱਛਾ ਜੀ। ਨਹੀਂ ਇਹ ਵੀ ਪੰਜਾਹ ਤੋਂ ਅੰਦਰ ਕਰ ਦਈਏ ਮੈਂ ਦਿੰਦਾ।
ਹਜ਼ਾਰ ਛੱਡ ਦਾਂਗੇ ਵੀਰ ਜੀ ਪੰਜਾਹ ਤੋਂ।
ਲਓ ਜੀ ਉਣੰਜਾ ਹਜ਼ਾਰ ਦੀ ਬਿਲਕੁਲ ਤਿਆਰ ਹੀ ਆ ਗੱਭਣ ਤੇ ਫੇਸ ਤੁਸੀਂ ਚੈੱਕ ਕਰ ਸਕਦੇ ਜੀ, ਬਹੁਤ ਹੀ ਜ਼ਿਆਦਾ ਕਿਊਟ ਆ ਗਿਆ। ਤੇ ਚੌਥੇ ਨੰਬਰ ਤੇ ਆ ਜਾਓ ਬਾਈ। ਇਹ ਕਿਵੇਂ ਵੈੜ ਬਾਈ?
ਵੀਰ ਜੀ ਇਹ ਜਰਸੀ ਵੱਛੀ ਪਿਓਰ ਤੇ ਭਾਅ ਇਹਦਾ ਕਰਨਾ ਉੜਦੀਆਂ ਵਾਲਾ ਈ।
ਅੱਛਾ ਜੀ, ਠੀਕ ਹੈ ਜੀ।
ਪਹਿਲੀ ਵੱਛੀ ਪਹਿਲੀ।
ਹਾਂਜੀ, ਪਹਿਲਣ ਵੱਛੀ
ਲਓ ਜੀ ਜਰਸੀ, ਇਹ ਵੀ ਪਹਿਲਾ ਸੂਆ ਸੂਗੀ ਕਰਮ ਵਾਲੀ। ਇਹ ਕਿੰਨਾ ਲੈ ਜੂ ਟਾਈਮ ਅਜੇ?
ਵੀਰ ਜੀ, ਇਹ ਵੀ ਬਾਰਾਂ ਤੇਰਾਂ ਦਿਨ ਦੀ ਕੱਚੀ ਆ।
ਠੀਕ ਹੈ ਜੀ। ਲਓ ਜੀ ਬਾਰਾਂ ਤੇ ਤੇਰਾਂ ਦਿਨ ਇਹ ਵੀ ਲੈ ਜੂਗੇ ਅਜੇ। ਤੇ ਫੇਸ ਤੁਹਾਨੂੰ ਲਾਗੇ ਤੋਂ ਚੈੱਕ ਕਰਾਉਂਦੇ ਆ ਤੁਸੀਂ, ਪਿਓਰ ਜਰਸੀ ਆ ਗਈ ਜੇ, ਬੋਦੀ ਵਾਲੀ ਆ ਗਈ ਵੈੜ।
ਪਹਿਲਣ ਵੱਛੀ ਆ, ਮੋਟੀ ਮੋਟੀ ਅੱਖ ਲੱਗੀ, ਜਰਸੀ ਬੋਦੀ ਵਾਲੀ ਵੱਛੀ ਆ ਜੀ।
ਇਹ ਬਾਈ ਕਿੰਨਾ ਕੱਢ ਦੂ ਦੁੱਧ?
ਦੁੱਧ ਵੀਰ ਬਾਰਾਂ ਪਲੱਸ ਚੱਲੂਗੀ।
ਲਓ ਜੀ ਬਾਰਾਂ ਪਲੱਸ ਚੱਲੂਗੀ ਪਹਿਲਾਂ ਨਹੀਂ ਤੇ ਥਣ ਭਾਂਡਾ ਬਹੁਤ ਹੀ ਇਹਨੂੰ ਵੀ ਚੰਗਾ, ਢਿੱਲਾਂ ਢੁੱਲਾਂ ਇਹਦੇ ਵੀ ਅਜੇ ਹਵਾਨੇ ਤੇ ਕਾਫੀ ਆ। ਤੇ ਸੂਣ ਤੱਕ ਜਿਹੜਾ ਸੂਣ ਤੱਕ ਇਹ ਵੀ ਹਵਾਨਾ ਚੰਗਾ ਬਣਾ ਜੂਗੀ ਕਰਮ ਵਾਲੀ।
ਵੀਰ ਜੀ ਕੱਦ ਇਹਦਾ ਵੀ ਚੰਗਾ ਵਾ
ਹਾਂਜੀ ਹਾਂਜੀ, ਇਹ ਵੀ ਸੀਲ ਸਾਹਿਬ ਬੜੀ ਆ।
ਤੇ ਕਰੋ ਜੀ ਚੈੱਕ ਤੁਸੀਂ।
ਹਾਂਜੀ,
ਇਹਦਾ ਮੁੱਲ ਵੀਰ ਫਿਰ?
ਵੀਰ। ਵੱਛੀ ਵੱਛੀ ਤੇ ਵੇਖਦੀ ਚਾਲੀ ਦੀ, ਪਰ ਜਾਇਜ਼ ਆਪਾਂ ਕਰਨੀ, ਤੁਹਾਨੂੰ ਪਤਾ ਨਿੱਕੀ ਜਿਹੀ ਕਮਾਈ ਰੱਖ ਕੇ।
ਹਾਂਜੀ ਹਾਂਜੀ,
ਵੀਰੇ ਚੌਂਤੀ ਦੇ ਦੀ ਅੱਗੋਂ ਤੂੰ ਮਾਨ ਤਾਨ ਕਰਾ ਲਾ।
ਚੌਂਤੀ ਦੀ। ਇਹ ਵੀ ਤੀਹੋਂ ਅੰਦਰ ਕਰੀਏ ਮੈਂ ਤਾਂ ਉਨੱਤੀ ਦੀ।
ਹਾਂਜੀ, ਯਾਰ ਛੱਡ ਦਾਂਗੇ ਵੀਰ ਤੀਹ ਚੋਂ ਉਨੱਤੀ ਦੀ, ਅਠਾਈ ਦੀ ਜੱਸ ਨੂੰ ਹੀ ਦੇ ਦਾਂਗੇ।
ਠੀਕ ਹੈ, ਲਓ ਠੀਕ ਹੈ। ਲਓ ਜੀ ਅਠਾਈ ਹਜ਼ਾਰ ਦੀ ਪਿਓਰ ਜਰਸੀ। ਆ ਜਾਓ ਬਾਈ ਹੁਣ ਪੰਜਵੇਂ ਨੰਬਰ ਤੇ। ਇਹ ਕਿਵੇਂ ਬਾਈ?
ਇਹ ਵੀ ਗੱਬਨ ਜੇ।
ਪੰਜਵੇਂ ਨੰਬਰ ਤੇ ਜਰਸੀ ਵੈੜ ਆ ਗਈ ਆ, ਦੂਜਾ ਸੂਆ।
ਅੱਛਾ ਜੀ, ਇਹ ਕਿੰਨਾ ਟਾਈਮ ਲਾਜੂ ਅਜੇ?
ਹਾਂਜੀ, ਦਿਨ ਲੈ ਜੂਗੀ ਇਹ ਵੀ, ਇਹ ਵੀ ਬਾਰਾਂ ਤੇਰਾਂ ਦਿਨ ਖੜਦੀ ਆ। ਆਰਡਰ ਆਰਡਰ ਬਹੁਤ, ਇਹ ਵੀ ਚੰਗਾ ਤਿਆਰ ਕਰਨ ਦੀ, ਢਿੱਲਾਂ ਢਿੱਲਾਂ ਬੜੀਆਂ।
ਠੀਕ ਹੈ। ਲਓ ਜੀ ਬਾਰਾਂ ਤੇਰਾਂ ਦਿਨ ਇਹ ਵੀ ਲੈ ਜੂਗੀ ਕਰਮ ਵਾਲੀ। ਤੇ ਦੂਜਾ?
ਦੁੱਧ ਬਾਰਾਂ ਕਿਲੋ ਰਮਾਨ ਨਾਲ ਵੀਰ ਜੀ ਚਵਾਈ ਜਾਊਗੀ।
ਅੱਛਾ ਜੀ। ਲਓ ਜੀ ਇਹ ਵੀ ਪਿਓਰ ਜਰਸੀ ਆ ਗਈ ਜੇ।
ਹਾਂਜੀ, ਤੇ ਠੰਡੀ ਠੰਡੀ ਬੜੀ ਆ। ਦੇਖੋ
ਠੀਕ ਹੈ। ਤੇ ਬਾਕੀ ਸੀਲੀਆਂ ਸੂਲੀਆਂ ਤੁਸੀਂ ਇਹਦੀਆਂ ਵੀ ਚੈੱਕ ਕਰ ਸਕਦੇ ਜੇ।
ਚਿਹਰਾ ਚੂਰਾ ਦਿਖਾ ਦਿਓ ਜਰਾ ਕੇ। ਤੇ ਭਾਅ ਇਹਦਾ ਵੀ ਵੀਰ ਜੀ ਨਿਗਾਹ ਜਿਹਾ ਹੀ।
ਅੱਛਾ ਜੀ, ਲਓ ਜੀ
ਇਹ ਬਹੁਤੀ ਵੱਡੀ ਵੈੜ ਨਹੀਂ, ਇਹ ਛੋਟੀ, ਜਿਹੜੀ ਛੋਟੀ ਉਹਨੂੰ ਛੋਟੀ ਕਵਾਂਗੇ, ਇਹਦਾ ਭਾਅ ਵੀ ਛੋਟਾ ਹੋਊਗਾ।
ਠੀਕ ਹੈ, ਠੀਕ ਹੈ ਜੀ। ਅੱਛਾ ਜੀ, ਲਓ ਬਾਈ ਜੀ ਬਿਲਕੁਲ ਸਹੀ ਗੱਲ ਬਾਈ ਦੀ।
ਹਾਂਜੀ, ਇਹ ਨਹੀਂ ਜਿਹੜੀ ਵੱਡੀ ਆ ਵੱਡੀ ਕਵਾਂਗੇ, ਜਿਹੜੀ ਛੋਟੀ ਆ ਛੋਟੀ ਕਵਾਂਗੇ।
ਠੀਕ ਹੈ, ਠੀਕ ਹੈ ਜੀ।
ਹਾਂਜੀ
ਇਹਦਾ ਕੀ ਮੁੱਲ ਕਰਨਾ ਫਿਰ?
ਵੀਰ ਜੀ, ਇਹਦਾ ਉੜਦੀਆਂ ਵਾਲਾ ਹੀ ਵੀਰ ਜੀ, ਇਹਦਾ ਕੋਈ ਪੈਂਤੀ ਨਹੀਂ, ਕੋਈ ਤੀਹ ਨਹੀਂ, ਤੀਹ ਚ ਵੀ ਮਾਨਤਾਨ ਕਰਾਂਗੇ।
ਅੱਛਾ ਜੀ। ਹੂੰ ਅੱਛਾ ਜੀ, ਕਿੰਨਾ?
ਅਠਾਈ ਦੀ ਦੇ ਦਈਏ।
ਅਠਾਈ ਦੀ?
ਹਾਂਜੀ, ਪੰਜੀ ਦੀ ਦੇ ਦਾਂਗੇ ਵੀਰ ਜੀ।
ਦੋ ਛੱਡ ਦਈਏ। ਠੀਕ ਹੈ। ਲਓ ਬਾਈ ਜੀ ਪੰਜੀ ਹਜ਼ਾਰ ਦੀ।
ਜੈਸ ਨੂੰ ਪੰਜੀ ਦੀ ਦੇ ਦਾਂਗੇ, ਕੋਈ ਵੀਰ ਦਿੰਦਾ ਨਹੀਂ ਆ। ਇਹ ਚੋਂ ਮੌਕੇ ਤੋਂ ਮਾਨਤਾਨ ਹੋਊ, ਛੋੜ ਛੱਪਾ ਵੀਰ ਭਰਾ ਇਹਦਾ।
ਬਿਲਕੁਲ ਬਿਲਕੁਲ ਜੀ। ਲਓ ਜੀ। ਅੱਛਾ ਜੀ, ਠੀਕ ਹੈ, ਠੀਕ ਹੈ।
ਤੇ ਬਾਕੀ ਵੈੜ ਦਿਖਾ ਦਿਓ, ਬਾਰਾਂ ਕਿਲੋ ਦੁੱਧ ਪਾ ਦੂਗੀ।
ਲਓ ਬਾਈ ਜੀ ਪੰਜੀ ਹਜ਼ਾਰ ਚ ਵੀ ਮਾਨ ਤਾਨ ਬਾਈ ਕਹਿੰਦਾ ਕਿ ਕਰਾਂਗੇ ਜ਼ਰੂਰ। ਤੇ ਆਜੋ ਬਾਈ ਛੇਵੇਂ ਨੰਬਰ ਤੇ ਫੇਰ ਜਰਸੀ, ਜਰਸੀਆਂ ਦਾ ਮੇਲਾ ਲਾਇਆ ਬਾਈ ਉਹਨਾਂ ਨੇ।
ਜਰਸੀ ਆ ਗਈ ਆ, ਇਹ ਵੀ ਬੋਦੀ ਵਾਲੀ, ਮੋਟਾ ਮੋਟਾ ਡੇਲਾ ਲੱਗਾ, ਪੰਜਾਬ ਵਾਲੀ ਜਰਸੀ।
ਠੀਕ ਹੈ, ਠੀਕ ਹੈ ਜੀ। ਲਓ ਜੀ ਮਿੰਨੀ ਮੰਡੀ ਲਾਤੀ ਬਾਈ ਨੇ ਜਰਸੀਆਂ ਦੀ। ਇਹ ਕਿੰਨਾ ਟਾਈਮ ਖੜਦੀ ਹੈ ਜੇ?
ਇਹ ਵੀ ਸੋਲਾਂ ਸਤਾਰਾਂ ਦੀ ਖੜਦੀ ਹੈ ਜੇ।
ਠੀਕ ਹੈ। ਲਓ ਜੀ ਸੋਲਾਂ ਸਤਾਰਾਂ ਦਿਨ ਇਹ ਵੀ ਲਾ ਜੂ। ਤੇ ਸੂਆ ਕਿੰਨਵਾਂ ਸੂਣਾ ਨੇ?
ਸੂਆ ਘਰਾਂ ਦੂਜਾ ਦਿੱਤਾ, ਤੀਜਾ ਗਿਣ ਲਓ।
ਠੀਕ ਹੈ, ਠੀਕ ਹੈ ਜੀ,
ਤੁਸੀਂ ਵੀਰ ਜੀ ਭਾਵੇਂ ਤੀਜਾ ਗਿਣ ਲਓ, ਵੇਖੋ ਥਣ ਥੁਣ ਬੜਾ ਚੰਗਾ ਲੱਗਾ, ਢਿੱਲਾਂ ਢਿੱਲਾਂ ਇਹਨੂੰ ਵੀ ਕਾਫੀ ਆ।
ਠੀਕ ਹੈ, ਠੀਕ ਹੈ। ਲਓ ਜੀ ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ, ਇਹ ਵੀ ਪਿਓਰ ਜਰਸੀ ਆ ਗਈ।
ਮੋਟੇ ਡੇਲੇ ਦੀ ਪੰਜਾਬ ਵਾਲੀ ਜਰਸੀ ਬੋਦੀ ਵਾਲੀ।
ਤੇ ਤੁਹਾਨੂੰ ਪਤਾ ਜਰਸੀਆਂ ਨੂੰ ਕੋਈ ਗਰਮੀ ਦੀ ਪਰਵਾਹ ਨਹੀਂ ਹੁੰਦੀ, ਨਾ ਕੋਈ ਠੰਡ ਦੀ।
ਇਹ ਬਾਈ ਕਿੰਨੇ ਦੁੱਧ ਵਾਲੀ ਆ?
ਇਹ ਵੀ ਵੀਰ ਬਾਰਾਂ ਕਿਲੋ ਵਾਲੀ।
ਠੀਕ ਆ, ਲਓ ਜੀ ਬਾਰਾਂ ਲੀਟਰ ਦੁੱਧ ਇਹ ਵੀ ਭਰੀ ਜਾਊਗੀ ਕਰਮ ਵਾਲੀ।
ਹਲੇ ਚੌਦਾਂ ਪੰਦਰਾਂ ਦਿਨਾਂ ਦੀ ਕੱਚੀ ਆ ਹਲੇ।
ਅੱਛਾ ਜੀ, ਠੀਕ ਹੈ ਜੀ।
ਹਾਂਜੀ, ਪੰਦਰਾਂ ਦਿਨ ਲੈ ਜੂਗੀ।
ਲਓ ਬਾਈ ਪੰਦਰਾਂ ਕੁ ਦਿਨ ਇਹ ਵੀ ਖੜਦੀ, ਜਿਹੜੇ ਢਿੱਲਾਂ ਢੁੱਲਾਂ ਇਹਦੇ ਵੀ ਹਵਾਨੇ ਤੇ ਕਾਫੀ ਆ। ਇਹ ਵੀ ਸੂਣ ਵਾਲੀ ਸੂਣ ਤਾਂ ਕਰਮ ਵਾਲੀ।
ਤੇ ਮੁੱਲ ਵੀਰ ਜੀ ਇਹਦਾ ਜਾਇਜ਼, ਕੋਈ ਚਾਲੀ ਨਹੀਂ, ਕੋਈ ਪੈਂਤੀ ਨਹੀਂ, ਇਹ ਵੀ ਇਕੱਤੀ ਹਜ਼ਾਰ ਦੀ ਹਾਂ ਨਹੀਂ ਦੇ ਦਾਂਗੇ।
ਅੱਛਾ ਜੀ, ਨਹੀਂ ਇਹ ਕਰੀਏ ਵੀ ਅੰਦਰ ਤੀਹ ਚੋਂ ਅੰਦਰ ਕਰ ਦਈਏ ਇਹਨੂੰ ਵੀ।
ਦੱਸੋ ਤੁਸੀਂ ਦੱਸ ਦਿਓ। ਅਠਾਈ ਦੀ ਵੀਰ ਦੇ ਦਾਂਗੇ ਜੱਸ ਨੂੰ ਹੀ।
ਠੀਕ ਆ, ਲਓ ਬਾਈ ਜੀ ਇਹ ਵੀ ਅਠਾਈ ਹਜ਼ਾਰ ਦੀ। ਤੇ ਆ ਜਾਓ ਬਾਈ ਹੁਣ ਸਤਵੇਂ ਤੇ। ਇਹ ਕਿਵੇਂ ਆ?
ਸਤਵੇਂ ਤੇ ਜਰਸੀ ਤੋਹਫਾ ਆ ਗਿਆ।
ਲਓ ਜੀ ਇਹ ਵੀ ਨਗੀਨਾ ਹੀ ਆ।
ਘਰ ਵਾਲੇ ਤੇ ਪਹਿਲਣ ਕਹਿੰਦੇ ਆ, ਆਪਾਂ ਦੂਜਾ ਸੂਆ ਵੈੜ ਕਹਿੰਦੇ ਆ।
ਅੱਛਾ ਜੀ, ਠੀਕ ਹੈ ਜੀ,
ਹਾਂਜੀ, ਇਹ ਵੀ ਬਾਰਾਂ ਤੇਰਾਂ ਦਿਨ ਖੜਦੀ, ਦੁੱਧ ਬਾਰਾਂ ਪਲੱਸ ਇਹ ਵੀ ਚੱਲੂਗੀ।
ਠੀਕ ਹੈ, ਠੀਕ ਹੈ ਜੀ, ਠੀਕ ਹੈ।
ਤੇ ਮੁੱਲ ਇਹਦਾ ਵੀ ਉੜਦੀਆਂ ਵਾਲਾ ਹੀ।
ਲਓ ਬਾਈ ਜੀ ਜਰਸੀਆਂ ਦਾ ਤੁਹਾਨੂੰ ਦੱਸਿਆ ਬਾਈ ਸ਼ੌਕੀਨ ਆ ਤੇ ਜਰਸੀਆਂ ਦੀ ਲਾਤੀ ਮੰਡੀ ਤੇ।
ਵੀਰ ਜੀ ਹਰ ਟਾਈਮ ਜਰਸੀਆਂ ਆਪਣੇ ਕੋਲ ਬਾਰਾਂ ਤੇਰਾਂ ਖੜੀਆਂ ਹੁੰਦੀਆਂ ਵਾ, ਚਾਰ
ਅੱਛਾ ਜੀ,
ਇਹ ਮਾਲ ਸਾਰਾ ਮਾਲ ਸਾਰਾ ਸਾਡੇ ਕੋਲ ਅੱਜ ਹੀ ਆਇਆ ਤੇ
ਵਛੀਆਂ ਸਵੇਰ ਦੀਆਂ ਵੇਖੀਆਂ ਵਿੱਚ।
ਅੱਛਾ ਅੱਛਾ, ਠੀਕ ਹੈ, ਠੀਕ।
ਮਾਲ ਭੁੱਖਾ ਜੇ।
ਅੱਛਾ ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਮਾਲ ਸਾਰਾ ਸਵੇਰੇ ਅੱਜ ਹੀ ਉਤਰਿਆ ਜੇ ਆਪਣੇ ਕੋਲ।
ਲਓ ਜੀ ਇਹ ਵੀ ਚੈੱਕ ਕਰ ਸਕਦੇ, ਸੀਲੀਆਂ ਸੂਲੀਆਂ ਇਹਦੇ ਵਿੱਚ ਵੀ ਕਾਫੀ ਆ
ਤੇ ਬਾਕੀ ਇਹ ਵੀ ਸੀਲ ਸਾਲ ਬੜੀ ਠੰਡੀ ਜੇ।
ਢਿੱਲਾਂ ਢਿੱਲਾਂ ਬੜੀਆਂ, ਗੁਲਾਬੀ ਥਣ ਲੱਗਾ ਵੇਖੋ।
ਤੇ ਢਿੱਲਾਂ ਢੁੱਲਾਂ ਇਹਦੇ ਵੀ ਬਹੁਤ ਹੀ ਜ਼ਿਆਦਾ ਆ ਜੇ। ਇਹ ਕਿੰਨੇ ਦਿਨ ਖੜਦੀ ਹੈ ਦੱਸਿਆ?
ਲੈ ਵੀਰ ਜੀ ਬਾਰਾਂ ਦਿਨ ਲੈ ਜਾਊਗੀ ਤੇ ਬਾਰਾਂ ਕਿਲੋ ਦੁੱਧ ਚਵਾਈ ਜਾਊਗੀ।
ਠੀਕ ਹੈ ਜੀ, ਲਓ ਜੀ ਬਾਰਾਂ ਤੇਰਾਂ ਦਿਨ ਇਹ ਵੀ ਲੈ ਜੂਗੀ ਤੇ ਬਾਰਾਂ ਹੀ ਲੀਟਰ ਬਾਈ ਕਹਿੰਦਾ ਕਿ ਦੁੱਧ ਇਹ ਵੀ ਭਰ ਦੂਗੀ।
ਵੀਰ ਜੀ ਆਪਣੇ ਕੋਲ ਜਿੰਨੀਆਂ ਵੈੜਾਂ ਨਾਰਮਲ ਰੇਟ ਤੇ ਵੱਡੀਆਂ ਵੱਛੀਆਂ।
ਅੱਛਾ ਜੀ, ਇਹਦਾ ਮੁੱਲ ਬਾਈ ਫਿਰ?
ਹਾਂਜੀ, ਮੁੱਲ ਵੀਰ ਭਾਵੇਂ ਪੈਂਤੀ ਕਰੀਏ ਭਾਵੇਂ ਛੱਤੀ, ਇਹ ਵੀ ਤੇਤੀ ਹਜ਼ਾਰ ਦੀ ਹਾਂ ਨਹੀਂ।
ਅੱਛਾ ਜੀ, ਤੇਤੀ ਦੀ ਨਹੀਂ ਕਰੀਏ ਇਹ ਚ ਵੀ ਮਾਨਤਾਨਾ
ਹਾਂਜੀ ਵੀਰ ਹਜ਼ਾਰ ਛੱਡ ਦਾਂਗੇ, ਬੱਤੀ ਦੇ ਦਾਂਗੇ।
ਬੱਤੀ ਹੋਰ ਕਰ ਦਈਏ ਥੋੜਾ ਜਿਹਾ।
ਇੱਕ ਹਜ਼ਾਰ ਦਾ ਕਰਾ ਲਓ ਹੋਰ।
ਤੀਹ ਦੀ ਵੀਰ ਜੱਸ ਨੂੰ ਦੇ ਦਾਂਗੇ।
ਹਾਂਜੀ ਹਾਂਜੀ, ਪਰ ਦਿੰਦਾ ਨਹੀਂ ਕੋਈ ਵੀ।
ਠੀਕ ਹੈ, ਲਓ ਬਾਈ ਜੀ ਤੀਹ ਹਜ਼ਾਰ ਦੀ ਸੱਤਵੇਂ ਨੰਬਰ। ਨਹੀਂ ਬਿਲਕੁਲ ਸਹੀ ਗੱਲ ਹੈ ਜੀ, ਇਹ ਫੌਜੀ ਫਾਰਮ ਤੋਂ ਮਿਲਣਾ ਜੇ ਮਾਲ।
ਹਾਂਜੀ ਹਾਂਜੀ, ਇੱਥੋਂ ਮਾਲ ਸਾਲਾ ਮਿਲਦਾ ਜੀ ਫੌਜੀ ਫਾਰਮ ਤੋਂ ਹੀ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਤੇ ਬਾਈ ਅੱਠਵੇਂ ਨੰਬਰ ਤੇ ਆ ਗਈ ਫੇਰ ਜਰਸੀ।
ਸੂਈ ਸੂਈ ਆਈ ਅੱਠ ਕਿਲੋ, ਅੱਠ ਕਿਲੋ ਬਹੁਤ ਤਿਆਰ,
ਅੱਠਵੇਂ ਨੰਬਰ ਤੇ ਵੀਰ ਜੀ ਰਾਤ ਦੀ ਸੂਈ ਆ।
ਅੱਛਾ ਜੀ, ਠੀਕ ਹੈ, ਠੀਕ ਹੈ।
ਅੱਠ ਕਿਲੋ ਬਹੁਤ ਤਿਆਰ ਹੈ ਥੱਲੇ।
ਲਓ ਜੀ ਇਹ ਸੱਜਰ ਸੂਈ ਹੈ, ਬਿਲਕੁਲ ਬੌਲਾ ਹੀ ਹੈ ਜੀ ਅੱਠ।
ਇਹ ਇਹਦੇ ਵੀਰ ਅੱਠ ਕਿਲੋ ਨੇ ਸੱਤ ਕਿਲੋ ਬੋਲਾ ਹੈ, ਕੱਲ ਦੀ ਸੂਈ, ਗਿੱਲੇ ਨਾੜੂ ਤੇ ਬੱਚਾ, ਮਗਰ ਵੱਛੀ ਬੜੀ ਟਾਈਮ ਪੀਸ ਆ।
ਦਿਖਾ ਦਿਓ ਵੱਛੀ, ਦਿਖਾ ਦਿਓ ਮਾਲ।
ਠੀਕ ਹੈ, ਲਓ ਜੀ ਪਿੱਛੇ ਵੀ ਫੀਮੇਲ ਕਾਫ ਆ ਗਿਆ ਜਿਹਦੇ ਜਰਸੀ ਦਾ ਹੀ ਪਿਓਰ ਉਹ ਵੀ।
ਇੱਧਰ ਵੀਰ ਵੱਛੀ ਵਿਖਾਈ।
ਤੇ ਇਹਦੇ ਕੋਲ ਕਿੰਨਾ ਦੱਸਿਆ ਬੋਲੋ? ਸੱਤ ਲੀਟਰ।
ਅੱਠ ਕਿਲੋ ਬਹੁਤ ਹੈ।
ਸੱਤ ਅੱਠ ਕਿਲੋ ਵੀਰ ਬੋਲਾ ਹੀ ਆ, ਹਲੇ ਤੇ ਰਾਤੀ ਸੂਈ ਆ।
ਅੱਛਾ ਜੀ, ਲਓ ਜੀ ਸੱਤ ਤੋਂ ਅੱਠ ਲੀਟਰ ਚ ਬੌਲਾ ਇੱਕੋ ਵੀ ਤੇ ਬਿਲਕੁਲ ਤਿਆਰ ਆ।
ਦੁੱਧ ਵੀਰ ਜੀ ਇਹ ਵੀ ਵੱਛੀ ਦੁੱਧ ਬਹੁਤਾ ਨਹੀਂ, ਤੇਰਾਂ ਕਿਲੋ ਕੱਢੀ ਜਾਊਗੀ।
ਘੁਮਾਲਾ ਵੀਰ, ਘੁਮਾਲਾ, ਇੱਥੋਂ ਘੁਮਾਲਾ ਕੋਈ।
ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ ਚੈੱਕ ਕਰ ਸਕਦੇ ਪਿਓਰ ਜਰਸੀਆਂ ਪਾਈ ਹੋਣਾ ਕੋਈ ਓਰੀਜਨਲ ਜਿਹਨੂੰ ਕਹਿ ਦਿੰਦੇ ਆਪਾਂ ਮਾਲ। ਇਹ ਕਿੰਨਾ ਭਰ ਦੂਗੀ ਦੁੱਧ?
ਵੀਰ ਦੁੱਧ ਤੇਰਾਂ ਕਿਲੋ ਵੱਛੀ ਵੀਰ ਕੋਈ ਸੇਵਾ ਚੰਗੀ ਕਰੇ ਭਾਵੇਂ ਪੰਦਰਾਂ ਸੋਲਾਂ ਕਿਲੋ ਚੋਈ ਜਾਵੇ, ਤੇਰਾਂ ਕਿਲੋ ਦੁੱਧ ਨਾਰਮਲ ਸੇਵਾ ਤੇ ਕੱਢੀ ਜਾਊਗੀ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ ਤੇਰਾਂ ਲੀਟਰ ਜਿਹੜਾ ਦੁੱਧ ਭਰ ਦੂਗੀ ਤੇ ਥਣ ਭਾਂਡਾ ਬਹੁਤ ਹੀ ਚੰਗਾ ਲੱਗਾ, ਐਨ ਗਿੱਠ ਗਿੱਠ ਤੇ ਥਣ ਲੱਗਾ ਵਾ ਤੇ ਸਪੈਸ਼ਲੀ ਥਣ ਜਿਹਨੂੰ ਆਪਾਂ ਕਹਿ ਦਿੰਦੇ ਲੱਗਾ ਵਾ ਚੌਵਾਂ ਸਾਈਡਾਂ ਤੋਂ।
ਥਣ ਵੀਰ ਜੀ ਲੱਗਾ ਇਹਨੂੰ ਸੰਭਾਈ ਚਾ ਜਿੱਦਾਂ ਚਾਈਨਾ ਦਾ ਖੀਰਾ ਹੁੰਦਾ ਇਦਾਂ ਦਾ ਵੀਰ ਜੀ ਥਣ ਲੱਗਾ, ਫਾੜੀ ਵਾਲਾ ਲੇਵਾ ਵੇਖ ਲਓ ਕੱਟ ਵਾਲਾ।
ਠੀਕ ਹੈ, ਠੀਕ ਹੈ ਜੀ। ਲਓ ਜੀ ਚਾਈਨਾ ਦਾ ਬਾਈ ਕਹਿੰਦਾ ਕਿ ਖੀਰੇ ਵਰਗਾ ਥਣ ਕੱਢਿਆ ਵੈੜ ਨੇ ਤੇ ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ।
ਹਾਂਜੀ
ਇਹਦਾ ਮੁੱਲ ਵੀਰ ਫਿਰ?
ਵੀਰੇ ਇਹਦਾ ਮੁੱਲ ਆ ਭਾਵੇਂ ਕਰਨ ਪੰਤਾਲੀ ਕਰੀਏ, ਹਜ਼ਾਰ ਛੱਡ ਦਾਂਗੇ ਚਾਲੀ ਚੋਂ।
ਅੱਛਾ ਜੀ, ਚਾਲੀ ਚੋਂ ਹੋਰ ਛੱਡ ਦਈਏ
ਹਾਂਜੀ ਵੀਰੇ ਸੈਂਤੀ ਦੀ ਹਾਂ ਨਾ ਹੀ ਦੇ ਦਾਂਗੇ,
ਠੀਕ ਆ, ਲਓ ਬਾਈ ਜੀ, ਸੈਂਤੀ ਹਜ਼ਾਰ ਦੀ ਸੱਜਰ ਸੂਈ ਜਰਸੀ।
ਬਾਕੀ ਅੰਕਲ ਕੋ ਕਰਾ ਲਓ ਮਾਨਤਾ ਨਹੀਂ।
ਕਰਦੀ ਅੰਕਲ ਜੀ ਫੌਜੀ ਸਾਹਿਬ
ਪੈਂਤੀ ਹਜ਼ਾਰ ਦੀ ਕਰ ਦਿਓ, ਪੈਂਤੀ ਦੇ ਦਿਆਂਗੇ। ਐਦੋਂ ਵੀਰ ਹੁਣ ਘੱਟ ਵੱਧ ਨਾ ਕੋਈ, ਪੈਂਤੀ ਹਜ਼ਾਰ ਦੀ ਦੇ ਦਿਆਂਗੇ ਵੀਰ।
ਪੈਂਤੀ ਦੀ। ਠੀਕ ਆ, ਲਓ ਬਾਈ ਜੀ, ਪੈਂਤੀ ਹਜ਼ਾਰ ਦੀ ਬਿਲਕੁਲ ਮਾਨਤਾਨ ਦੋ ਹਜ਼ਾਰ ਦਾ ਫੌਜੀ ਸਾਹਿਬ ਨੇ ਵੀ ਕਰ ਦਿੱਤਾ ਵਾ।
ਅੰਕਲ ਹੱਥ ਦੇ ਗਾੜੀ ਪਹਿਲੇ ਨਾ ਵੱਛੀ ਆ ਗਈ ਆ ਬਲੂਨ,
ਤੇ ਠੀਕ ਹੈ ਜੀ, ਨੌਵੇਂ ਨੰਬਰ ਤੇ ਆ ਗਈ ਜੇ ਫੇਰ ਜਰਸੀ।
ਪਲੂਣ ਵੱਛੀ ਆ ਗਈ ਫਿਰ।
ਬਲੂਨ ਵੱਛੀ ਆ ਗਈ ਆ ਵੀਰ। ਥਣ ਵੇਖ ਲੱਗਾ ਇਹਦਾ ਫਲੀਆਂ ਹੁੰਦੀਆਂ ਪੰਜਾਹ ਰੁਪਏ ਕਿਲੋ ਵਾਲੀਆਂ। ਚੱਲ ਲੰਮੀ ਕੱਢਦੇ ਅੰਕਲ ਚੱਲੀ।
ਲਓ ਜੀ, ਚੈੱਕ ਕਰੋ ਤੁਸੀਂ। ਇਹ ਕਿੰਨਾ ਟਾਈਮ ਖੜਦੀ ਹੈ ਜੇ?
ਇਹ ਵੀ ਬਾਰਾਂ ਚੌਦਾਂ ਦਿਨ ਖੜਦੀ ਆ।
ਠੀਕ ਹੈ, ਲਓ ਜੀ, ਬਾਰਾਂ ਚੌਦਾਂ ਦਿਨ ਇਹ ਵੀ ਲੈ ਜਾਊਗੀ। ਤੇ ਥਣ ਥੁਣ ਇਹਨੂੰ ਵੀ ਬਹੁਤ ਚੰਗਾ ਲੱਗਾ ਤੇ ਢਿੱਲਾਂ
ਮੋੜ
ਬੜਾ ਕਰਮਾਂ ਵਾਲੀ
ਢੁੱਲਾਂ।
ਲਓ, ਮੋੜ।
ਚੰਗਾ ਥਣ ਲੱਗਾ।
ਠੀਕ ਹੈ ਜੀ, ਤੇ ਢਿੱਲਾਂ ਢੁੱਲਾਂ ਇਹਨੂੰ ਵੀ ਅਜੇ ਕਾਫੀ ਆ।
ਇਹ ਇਹ ਵੀ ਸੀਲ ਠੰਡੀ ਬੜੀ ਜੇ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਇਹ ਸਾਰੇ ਨਗੀਨੇ ਤੋਹਫੇ ਗਰਮੀਆਂ ਦੇ।
ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਹੈ ਜੀ।
ਆ ਜਾ ਪੁੱਤ, ਆ ਜਾ।
ਗਰਮੀਆਂ ਦੇ ਤੋਹਫੇ ਬਾਈ ਨੇ ਇਕੱਠੇ ਕੀਤੇ, ਜਰਸੀਆਂ ਜਰਸੀਆਂ ਕਰਤੀਆਂ ਬਾਈ ਨੇ ਫੜ ਕੇ।
ਦੇਖੀ ਵੇਖ, ਡਰਦੀ ਥੋੜੀ ਜਿਹੀ ਕੈਮਰੇ ਤੋਂ।
ਚੱਲ ਗਾ ਬੁਲਬੁਲ ਦਾ ਬੱਚਾ ਤੇ।
ਨਹੀਂ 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 ਕੋਈ, ਚਲ ਆ ਜਾ, ਆ ਜਾ ਪੁੱਤ, ਆ ਜਾ।
ਹੈਂ,
ਬਾਈ ਲੱਗ ਕੇ ਤੁਹਾਨੂੰ ਥਣ ਥੁਣ ਇਹਦਾ ਵੀ ਚੈੱਕ ਕਰਾ ਦਿੰਦੇ ਆ।
ਬਾਕੀ ਸੀਲ ਠੰਡੀ ਬੜੀ ਆ, ਵੱਛੀ ਥੋੜੀ ਡਰਦੀ ਆ।
ਤੇ ਸੀਲੀਆਂ ਸੂਲੀਆਂ ਇਹਦੇ ਵਿੱਚ ਵੀ ਕਾਫੀ ਆ।
ਥਣ ਵਿਖਾਓ ਵੀਰ ਜੀ ਨੇੜੇ ਤੋਂ।
ਬਾਕੀ ਥਾਂ ਠੰਡੇ ਬੜੇ ਆ।
ਇੱਕ ਮਿੰਟ ਬੰਨ ਲਓ, ਬੰਨ ਲਓ, ਫਿਰ ਦਿਖਾ ਦਿੰਦੇ।
ਬੰਨ ਲੈਂਦੇ, ਕੋਈ ਨਹੀਂ। ਸ਼ਾਈਨਿੰਗ ਬੜੀ ਹੈ।
ਲਓ ਜੀ, ਚੈੱਕ ਕਰ ਸਕਦੇ ਤੁਸੀਂ।
ਵੀਰ ਨੁਕਰੀ ਘੋੜੀ ਵਰਗੀ ਵੱਛੀ ਦੀ ਸ਼ਾਨ ਆ। ਆ ਨੁਕਰੀ ਘੋੜੀ ਦਾ ਹੁੰਦਾ ਨਾ ਲੂਆ, ਇਦਾਂ ਦਾ ਵੱਛੀ
ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਹੈ ਜੀ। ਹਾਂਜੀ ਹਾਂਜੀ,
ਬਾਕੀ ਠੰਡੀ ਠੰਡੀ ਵੇਖ ਲਓ, ਇਹ ਨਹੀਂ ਵੀ ਗਰਮੀਆਂ ਪਹਿਲਾਂ
ਦਾ ਲੂਆ।
ਲਓ ਜੀ, ਚੈੱਕ ਕਰ ਸਕਦੇ ਤੁਸੀਂ, ਸੀਲੀਆਂ ਸੂਲੀਆਂ ਵੱਲੋਂ ਬਹੁਤ ਹੀ ਜ਼ਿਆਦਾ ਚੰਗੀ ਆ।
ਨਾਲ ਵੱਛੀ ਆ। ਹਾਂਜੀ।
ਤੇ ਇਹਦਾ ਮੁੱਲ ਵੀਰ ਫਿਰ?
ਮੁੱਲ ਵੀਰ ਵੱਛੀ ਦੇ ਵਿਕਦੀ ਚਾਲੀ ਹਜ਼ਾਰ ਦੀ, ਪਰ ਇਹ ਵੀ ਜੱਸ ਨੂੰ ਪੈਂਤੀ ਹਜ਼ਾਰ ਦੀ ਦੇ ਦਾਂਗੇ।
ਅੱਛਾ ਜੀ,
ਬਾਕੀ ਅੰਕਲ ਕੋ ਮਾਨਤਾਨ ਕਰਾ ਲਓ।
ਕਰੀਏ ਭਾਜੀ ਫਿਰ।
ਆਏ ਤਾਂ ਮਿਲ ਸਾਡਾ ਮੁੱਲ ਤੇ ਬਿਲਕੁਲ ਅੱਗੇ ਜਾਇਜ਼ ਹੁੰਦਾ ਜੇ।
ਹਾਂਜੀ ਹਾਂਜੀ, ਕਰੀਏ ਮਾਨਤਾਨ ਫਿਰ।
ਹੋਰ ਯਾਰ
ਪਹਿਲੀ ਵੀਡੀਓ ਆਪਾਂ ਸਾਰੀਆਂ ਜਾਇਜ਼ ਪਾਈਆਂ ਤੇ ਇਹ ਵੀ ਜਾਇਜ਼ ਜਾਂਦੀ ਏ।
ਕੋਈ ਹਜ਼ਾਰ ਦਾ ਮਾਨ ਤਾਨ ਕਰਾ ਦਿਓ ਹੋਰ।
ਫਿਰ ਬੱਤੀ ਦੀ ਜੱਸ ਨੂੰ ਦੇ ਦਾਂਗੇ, ਬੱਤੀ ਦੀ ਦੇ ਦਾਂਗੇ ਤੇ ਛੋੜ ਛੱਪਾ ਕਰਾਂਗੇ।
ਬੱਤੀ ਦੀ। ਠੀਕ ਹੈ, ਲਓ ਭਾਜੀ, ਬੱਤੀ ਹਜ਼ਾਰ ਦੀਆਂ ਇਹ ਵੀ ਬਿਲਕੁਲ ਜਿਹੜਾ ਨਾਰਮਲ ਰੇਟ ਆ। ਤੇ ਬਾਈ ਦਸਵੇਂ ਨੰਬਰ ਤੇ ਆ ਗਈ।
ਗਾੜੀ ਆ ਗਈ ਦਸਵੇਂ ਨੰਬਰ ਤੇ ਅੰਕਲ ਜੀ, ਤੋਰੋ। ਵੱਡੀ ਵੈੜ ਆ ਸੋਲਾਂ ਸਤਾਰਾਂ ਕਿਲੋ ਵਾਲੀ।
ਠੀਕ ਹੈ ਜੀ, ਲਓ ਬਾਈ, ਕੱਦ ਕਾਠ ਦੀ ਬਹੁਤ ਹੀ ਚੰਗੀ ਆ ਗਈ।
ਜਰਸੀ ਵੈੜ ਹਫਤੇ ਦੀ ਕੱਚੀ ਵੱਡੀ ਵੈੜ ਆ ਫੁੱਲ ਬਰੀਡ ਵਾਲੀ।
ਤੇ ਹਫਤੇ ਖੰਡ ਦੇ ਲਾਗੇ ਬੰਨੇ ਇਹ ਵੀ ਟਾਈਮ ਖੜਦੀ ਜੇ। ਤੇ ਥਣ ਥੁਣ ਇਹਨੂੰ ਵੀ ਬੜਾ ਚੰਗਾ ਲੱਗਾ। ਇਹ ਕਿੰਨੇ ਦੁੱਧ ਵਾਲੀ ਆ?
ਇਹ ਵੀ ਪੰਦਰਾਂ ਸੋਲਾਂ ਕਿਲੋ ਵਾਲੀ ਆ।
ਠੀਕ ਹੈ, ਲਓ ਜੀ, ਪੰਦਰਾਂ ਸੋਲਾਂ ਲੀਟਰ ਦੁੱਧ ਵਾਲੀ ਆ, ਚੈੱਕ ਕਰ ਸਕਦੇ ਤੁਸੀਂ।
ਬਾਕੀ ਢਿੱਲਾਂ ਢਿੱਲਾਂ ਕਾਫੀ ਆ, ਝੋਲੀ ਬੜੀ ਖੁੱਲੀ ਆ। ਆਰਡਰ ਵੀਰ ਜੀ ਬਹੁਤ ਚੰਗਾ ਤਿਆਰ ਕਰ ਰਹੀ ਆ।
ਠੀਕ ਹੈ, ਠੀਕ ਹੈ ਜੀ।
ਗੱਬਣਿਆ ਜੀ।
ਲਓ ਜੀ, ਵੱਡੀ ਜਰਸੀ ਜੇ, ਚੈੱਕ ਕਰ ਸਕਦੇ ਤੁਸੀਂ ਫੇਸ ਕੁਆਲਿਟੀ ਵੀ। ਇਹ ਦੂਜਾ ਸੂਆ ਸੂਣਾ ਭਾਜੀ ਨੇ?
ਵੀਰ ਜੀ ਦੂਜਾ ਸੂਆ, ਪਹਿਲੇ ਨੇ ਦੁੱਧ ਚਵਾਇਆ ਇਹਨੇ ਤੇਰਾਂ ਚੌਦਾਂ ਕਿਲੋ, ਐਤਕਾਂ ਪੰਦਰਾਂ ਸੋਲਾਂ ਕਿਲੋ ਦੀ ਉਮੀਦ ਕਰਦੇ ਆ ਇਹਦੀ।
ਠੀਕ ਹੈ, ਲਓ ਜੀ, ਦੂਜਾ ਸੂਆ ਸੂਣਾ। ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਜੀ, ਪਹਿਲਾਂ ਨੇ ਤੇ ਬਾਕੀ
ਬਾਕੀ ਢਿੱਲਾਂ ਢਿੱਲਾਂ ਕਾਫੀ ਆ, ਸੂਣ ਨੂੰ ਚੱਡਾ ਲਾਊਗੀ।
ਚੈੱਕ ਕਰ ਸਕਦੇ ਤੁਸੀਂ, ਅਜੇ ਹਵਾਨੇ ਦੇ ਕਾਫੀ ਢਿੱਲਾ ਵਾ ਤੇ ਸੂਣ ਤੱਕ ਜਿਹੜਾ ਹਵਾਨਾ ਚੰਗਾ ਬਣਾ ਲੂਗੀ।
ਹਾਂਜੀ, ਵੱਛੀ ਦਾ ਵੀਰ ਜੀ ਇਹ ਵੀ ਪੰਜਾਹ ਦੀ ਵਿਕਦੀ ਆ, ਚਾਲੀ ਦੀ ਦੇ ਦਈਏ, ਜਾਇਜ਼ ਰੇਟ ਨਾਲ ਦੇਣੀ ਆ।
ਹਾਂਜੀ, ਹੋਰ ਕਰ ਦਈਏ ਮਾਨਤਾਨ
ਇੱਕ ਹਜ਼ਾਰ ਦਾ ਵੀਰ ਜੀ ਕਰ ਦਿਆਂਗੇ ਤੁਹਾਨੂੰ, ਉਨਤਾਲੀ ਹਜ਼ਾਰ ਦੀ ਵੱਛੀ ਦੇ ਦਾਂਗੇ।
ਅਠੱਤੀ ਦੀ ਵੀਰ ਜੀ ਜਾਂ ਹਾਂ ਨਹੀਂ ਦੇ ਦਾਂਗੇ, ਅਠੱਤੀ ਦੇ ਦਾਂਗੇ,
ਅਠੱਤੀ ਦੀ ਕਰ ਦਈਏ ਹੋਰ ਥੋੜਾ ਜਿਹਾ।
ਪਰ ਨਹੀਂ ਨਹੀਂ, ਹੋਰ ਨਹੀਂ ਕਰਨਾ, ਦਿੰਦਾ ਨਹੀਂ ਜੇ ਕੋਈ ਬੰਦੇ ਸਿਰ ਸਿਰ ਵੱਛੀ ਆ।
ਨਹੀਂ, ਇਹ ਤਾਂ ਅੱਗੇ ਹੀ ਕਿਹਾ ਫੌਜੀ ਫਾਰਮ ਤੇ ਮਿਲਣੀਆਂ, ਪਰ ਕਰੀਏ ਥੋੜਾ ਜਿਹਾ।
ਹਾਂਜੀ ਹਾਂਜੀ।
ਸੈਂਤੀ ਦੀ ਵੀਰ ਦੇ ਦਾਂਗੇ ਜੇ ਤੂੰ ਕਹਿ ਦੇ,
ਲਓ ਜੀ,
ਆਹ
ਯਾਰ ਹੋਰ ਛੱਡ ਦਾਂਗੇ।
ਸੈਂਤੀ ਹਜ਼ਾਰ ਦੀ ਬਿਲਕੁਲ ਜਿਹੜਾ ਭਾਅ ਜਾਇਜ਼ ਪਾਤਾ ਵਾ।
ਵੱਡੀ ਵੈੜ ਆ, ਮੇਰੇ ਮੋਢੇ ਮੋਢੇ ਆਉਂਦੀ ਆ,
ਚੈੱਕ ਕਰ ਸਕਦੇ, ਬਾਕੀ ਕੱਦ ਕਾਠ ਵੀ ਬਹੁਤ ਹੀ ਤਗੜਾ ਵਾ ਵੈੜ ਦਾ, ਕੋਈ ਨੋਰਮਲ ਨਾ ਸਮਝੇ।
ਕੱਚੀ ਆ ਵੱਛੀ।
ਛੋਟੀ ਵੱਛੀ ਨਹੀਂ ਆ।
ਤੇ ਬਾਕੀ ਸਾਰੀਆਂ ਜਿਹੜੀਆਂ ਵੈੜਾਂ ਬਾਈ ਉਹਨਾਂ ਦੇ ਕੋਲ ਚੰਗੀਆਂ ਵਾ। ਤੇ ਪਹਿਲੀ ਵੀਡੀਓ ਆਪਾਂ ਬਣਾਈ ਆ ਫੌਜੀ ਫਾਰਮ ਤੇ, ਤੇ ਸਾਰੀਆਂ ਜਿਹੜੀਆਂ ਚੰਗੀਆਂ ਵੈੜਾਂ ਵਾ।
ਦੋਨੋਂ ਵੱਛੀ ਆ ਗਈ ਗੱਲ ਫੜੀਆਂ।
ਤੇ ਲਓ ਜੀ, ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ।
ਫੋਨ ਆਇਆ।